ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ SGPC ਦੇ ਪ੍ਰਧਾਨ ਐਡਵੋਕੇਟ Harjinder Singh Dhami ਹੋਣਾਂ ਨਾਲ ਜੁੜੀ ਹੈ। ਬੀਤੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਆਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ SGPC ਪ੍ਰਧਾਨ ਵੱਲੋਂ ਬੜੀ ਮੰਦਭਾਗੀ ਸ਼ਬਦਾਵਲੀ ਹੈ ਜਿਹੜੀ ਉਹ ਵਰਤੀ ਜਾਂਦੀ ਹੈ ਬੀਬੀ ਜਗੀਰ ਕੌਰ ਵਾਸਤੇ, ਜਿਸ ਤੋਂ ਬਾਅਦ ਮਾਮਲਾ ਗਰਮਾ ਜਾਂਦਾ, ਚਰਚਾਵਾਂ ਚੱਲਦੀਆਂ ਨੇ, ਵਿਵਾਦ ਵੀ ਛਿੜ ਜਾਂਦਾ ਹੈ ਤੇ ਮਹਿਲਾ ਕਮਿਸ਼ਨ ਕੋਲ ਵੀ ਪੇਸ਼ ਹੋਣਾ ਪੈਂਦਾ SGPC ਪ੍ਰਧਾਨ ਨੂੰ, ਜਿਸ ਤੋਂ ਬਾਅਦ ਚਰਚਾਵਾਂ ਚੱਲਦੀਆਂ ਨੇ। ਪਰ ਹੁਣ ਇੱਕ ਵੱਡਾ ਅਹਿਮ ਫੈਸਲਾ ਲਿਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨਾਲ ਅੱਧਾ ਘੰਟਾ ਮੁਲਾਕਾਤ ਕੀਤੀ ਹੈ SGPC ਪ੍ਰਧਾਨ Harjinder Singh Dhami ਹੋਣਾਂ ਨੇ, ਜਿਸ ਤੋਂ ਬਾਅਦ ਪੰਜ ਪਿਆਰਿਆਂ ਵੱਲੋਂ ਸਜ਼ਾ ਸੁਣਾਈ ਗਈ ਹੈ ਧਾਮੀ ਸਾਹਿਬ ਨੂੰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਐਡਵੋਕੇਟ Harjinder Singh Dhami SGPC ਦੇ ਪ੍ਰਧਾਨ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਪੰਜ ਪਿਆਰਿਆਂ ਵੱਲੋਂ, ਸਿੰਘ ਸਾਹਿਬਾਨ ਵੱਲੋਂ ਜਿਹੜੇ ਜੋੜੇ ਸਾਫ਼ ਕਰਨ ਦੀ ਧਾਰਮਿਕ ਸਜ਼ਾ ਸੁਣਾਈ ਗਈ ਹੈ। ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ ਵੀ ਪ੍ਰਧਾਨ ਸਾਹਿਬ ਜੋੜੇ ਸਾਫ਼ ਕਰ ਰਹੇ ਨੇ। ਜਿਹੜੀ ਆਪਣੀ ਗਲਤੀ ਹੈ ਉਹ ਮੰਨੀ ਗਈ ਸੀ। ਵਾਰ-ਵਾਰ ਇਹ ਗੱਲ ਆਖੀ ਗਈ ਹੈ ਵੀ ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਮੈਨੂੰ ਪ੍ਰਵੋਕ ਕੀਤਾ ਗਿਆ। ਅਕਾਲੀ ਦਲ ਦੇ ਬਾਬਤ ਹੈ ਜਿਹੜੇ ਉਹ ਰੈਜ਼ਿਗਨੇਸ਼ਨ ਨੂੰ ਲੈ ਕੇ, ਅਸਤੀਫਿਆਂ ਨੂੰ ਲੈ ਕੇ ਗੱਲਬਾਤ ਪੁੱਛੀ ਜਾ ਰਹੀ ਸੀ, ਮੈਂ ਪ੍ਰਵੋਕ ਹੋ ਗਿਆ। ਪ੍ਰਵੋਕ ਦੇ ਸਿਲਸਿਲੇ ਤੋਂ ਬਾਅਦ ਇਹ ਜਿਹੜਾ ਮੰਦੀ ਸ਼ਬਦਾਵਲੀ ਹੈ ਉਹ ਧਾਮੀ ਸਾਹਿਬ ਵੱਲੋਂ ਵਰਤੀ ਗਈ ਸੀਗੀ। ਹਾਲਾਂਕਿ ਪੂਰੀ ਨਾਰੀ ਸਮਾਜ ਨੂੰ ਇੱਕ ਕਹਿ ਲਈਏ ਤਾਂ ਮਹਿਲਾ ਕਮਿਸ਼ਨ ਰਾਜਕੌਰ ਗਿੱਲ ਹੋਣਾਂ ਨੇ ਵੀ ਕਿਹਾ ਸੀ ਵੀ ਇਹ ਇੱਕ ਪੂਰੀ ਨਾਰੀ ਸਮਾਜ ਦਾ ਜਿਹੜਾ ਅਪਮਾਨ ਹੈ ਉਹ ਪ੍ਰਧਾਨ ਸਾਹਿਬ ਨੇ ਕੀਤਾ ਤੇ ਇਹਦੇ ਕਨਸੀਕੁਐਂਸਸ ਵੀ ਉਹਨਾਂ ਨੂੰ ਭੁਗਤਣੇ ਪੈਣਗੇ। ਪਰ ਧਾਰਮਿਕ ਸਜ਼ਾ ਸੁਣਾਈ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜੋੜੇ ਸਾਫ਼ ਕਰ ਰਹੇ ਨੇ, ਪਾਲਿਸ਼ ਕਰ ਰਹੇ ਨੇ, ਪਰ ਸਵਾਲ ਉੱਥੇ ਦਾ ਉੱਥੇ ਹੀ ਖੜਾ ਹੈ। ਗੁਰੂ ਸਾਹਿਬ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਹਾਲਾਂਕਿ ਤੁਹਾਡੇ ਲੱਖ ਵਿਚਾਰ ਵਟਾਂਦਰੇ ਹੋ ਸਕਦੇ ਨੇ, ਤੁਹਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ, ਇੱਕ ਦੂਜੇ ਦੇ ਤੁਸੀਂ ਪੋਲੀਟੀਕਲੀ ਆਪੋਜ਼ਿਟ ਹੋ ਸਕਦੇ ਹੋ, ਪਰ ਇੱਕ ਮਿਊਚੁਅਲ ਰਿਸਪੈਕਟ ਬਣੀ ਰਹਿਣੀ ਚਾਹੀਦੀ ਹੈ। ਉਹ ਮਿਊਚੁਅਲ ਰਿਸਪੈਕਟ ਨੂੰ ਤਾਰ-ਤਾਰ ਕੀਤਾ, ਕਿਉਂਕਿ ਇਹ ਕੋਈ ਛੋਟੀ-ਮੋਟੀ ਸੰਸਥਾ ਨਹੀਂ ਹੈਗੀ, ਇਹ ਕੋਈ ਪਿੰਡ ਦੀ ਪੰਚਾਇਤ ਨਹੀਂ ਹੈਗੀ ਵੀ ਤੁਸੀਂ ਗਾਲਾਂ ਕੱਢ ਰਹੇ ਹੋ ਇੱਕ ਦੂਜੇ ਨੂੰ। ਇਹ SGPC ਦੇ ਪ੍ਰਧਾਨ ਨੇ, ਸਰਮੌਰ ਸੰਸਥਾ ਸਿੱਖਾਂ ਦੀ, ਤੇ ਉਹਦਾ ਪ੍ਰਧਾਨ ਜੇ ਇਹੋ ਜਿਹੀ ਸ਼ਬਦਾਵਲੀ ਵਰਤਦਾ ਤਾਂ ਬੜੀ ਮੰਦਭਾਗੀ ਤੇ ਨਿੰਦਣਯੋਗ ਗੱਲ ਹੈ। ਹਾਲਾਂਕਿ ਪੰਜ ਪਿਆਰਿਆਂ ਵੱਲੋਂ ਜਿਹੜਾ ਇਹ ਫੈਸਲਾ ਸੁਣਾਇਆ ਗਿਆ, ਧਾਰਮਿਕ ਸਜ਼ਾ ਸੁਣਾਈ ਗਈ ਹੈ ਜਿਹੜੇ ਬੂਟ ਪਾਲਿਸ਼ ਕਰਨਗੇ, ਸਾਫ਼ ਕਰਨਗੇ ਜੋੜੇ, ਉਸ ਤੋਂ ਬਾਅਦ ਫਿਰ ਪਾਠ ਵੀ ਕਰਨਗੇ ਬੈਠ ਕੇ। ਕੀ ਇਹ ਮੋਰ ਦੈਨ ਇਨਫ ਹੋਊਗਾ? ਕੀ ਇਹਦੇ ਨਾਲ ਉਹ ਸ਼ਬਦ ਜਿਹੜੇ ਉਹ ਗਾਲਾਂ ਰੂਪੀ ਸ਼ਬਦ ਜਿਹੜੇ ਮੂੰਹੋਂ ਕੱਢੇ ਗਏ, ਕੀ ਉਹ ਵਾਪਸ ਆ ਜਾਣਗੇ? ਇਹ ਇੱਕ ਵੱਡਾ ਸਵਾਲ ਹੈ। ਇਸ ਪੂਰੇ ਮਸਲੇ ਤੇ ਗੱਲਬਾਤ ਕਰਾਂਗੇ। ਸਰਦਾਰ ਇਕਬਾਲ ਸਿੰਘ ਟਿਵਾਣਾ ਸਾਡੇ ਨਾਲ ਜੁੜ ਗਏ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ। ਟਿਵਾਣਾ ਸਾਹਿਬ, ਸਵਾਗਤ ਹੈ ਜੀ। ਆਵਾਜ਼ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ। ਖਾਲਸਾ ਜੀ, ਮੈਂ ਸ਼ੁਰੂਆਤ ਟਿਵਾਣਾ ਸਾਹਿਬ ਇਸ ਤਰੀਕੇ ਦੇ ਨਾਲ ਕਰੂੰਗਾ ਵੀ ਗੁਰੂ ਸਾਹਿਬ ਨੇ ਵੀ ਇੱਕ ਔਰਤ ਜਾਤੀ ਦੀ, ਇੱਕ ਔਰਤ ਦੀ ਬੜੀ ਮਹਿਮਾ ਕੀਤੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਸਾਹਿਬ ਪਹਿਲੀ ਪਾਤਸ਼ਾਹੀ ਨੇ ਇਹ ਸ਼ਬਦ ਉਚਾਰੇ ਨੇ। ਤਾਂ SGPC ਦੇ ਪ੍ਰਧਾਨ ਐਡਵੋਕੇਟ Harjinder Singh Dhami ਹੋਣਾਂ ਨੇ ਇੱਕ ਆਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਗਾਲਾਂ, ਕੁਝ ਸ਼ਬਦ, ਅਪਸ਼ਬਦ ਨੇ ਬੋਲੇ ਜਾਂਦੇ ਨੇ ਬੀਬੀ ਜਗੀਰ ਕੌਰ ਵਾਸਤੇ। ਚਰਚਾਵਾਂ ਛਿੜਦੀਆਂ ਨੇ, ਵਿਵਾਦ ਛਿੜ ਜਾਂਦਾ। ਉਸ ਤੋਂ ਬਾਅਦ ਵੱਡਾ ਫੈਸਲਾ ਲਿਆ ਗਿਆ ਸਿੰਘ ਸਾਹਿਬਾਨ ਵੱਲੋਂ, ਪੰਜ ਪਿਆਰਿਆਂ ਵੱਲੋਂ ਵੀ ਭਾਈ ਤੁਸੀਂ ਜੋੜੇ ਸਾਫ਼ ਕਰੋ, ਪਾਲਿਸ਼ ਕਰੋ, ਉਸ ਤੋਂ ਬਾਅਦ ਪਾਠ ਕਰੋ, ਧਾਰਮਿਕ ਸਜ਼ਾ ਸੁਣਾਈ ਹੈ। ਇਸ ਪੂਰੇ ਸਿਨੈਰੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਜਿਹੜਾ ਐਡੀ ਵੱਡੀ ਮਹਾਨ ਸੰਸਥਾ ਦੇ ਜਿਹੜਾ ਪ੍ਰਧਾਨ ਹੈ ਉਹਦੀ ਬਹੁਤ ਅਹਿਮ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਨੇ ਬੜੀ ਲਿਆਕਤ ਤੇ ਸੂਝ-ਬੂਝਤਾ ਨਾਲ ਕੋਈ ਗੱਲਬਾਤ ਨੇ ਵਿਚਾਰ ਰੱਖਣੇ ਹੁੰਦੇ ਆ।
ਜੀ, ਜੀ।
ਜਦੋਂ ਵੀ ਕੋਈ ਉਹਨੂੰ ਪੁੱਛਿਆ ਜਾਂਦਾ ਹੈ ਜਾਂ ਕਿਤੇ ਬੋਲਿਆ ਜਾਂਦਾ ਹੈ, ਉਹ ਇੱਕ ਸਾਰੀ ਸਿੱਖ ਕੌਮ ਦੀ ਨੁਮਾਇੰਦਗੀ ਕਰ ਰਿਹਾ ਹੁੰਦਾ ਹੈ।
ਜੀ।
ਜੇ ਇੱਕ ਅਜਿਹੇ ਪ੍ਰਧਾਨ ਵੱਲੋਂ ਔਰਤ ਵਰਗ ਉੱਤੇ ਇਸ ਤਰ੍ਹਾਂ ਦੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਸਿੱਖ ਕੌਮ ਦੀ ਕਿਹੜੀ ਤਸਵੀਰ ਪੇਸ਼ ਕਰਨ ਲੱਗੇ ਮੈਨੇ ਇਹ?
ਬਿਲਕੁਲ।
ਇਹ ਜਿਹੜੇ ਇਸ ਟਾਈਮ ਬੈਠੇ ਨੇ SGPC ਉੱਤੇ ਬਾਦਲ ਦਲੀਏ, ਤੇ ਇਹ ਤਾਂ ਅਖਲਾਕ ਤੋਂ ਡਿੱਗ ਚੁੱਕੇ ਨੇ। ਇਹ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ, ਇਹ ਤਾਂ ਇਸ ਗੱਲ ਦੀ ਮੰਗ ਸੀ, ਇਹਦੇ ਮਨ ਆਤਮਾ ਵਿੱਚੋਂ ਆਵਾਜ਼ ਉੱਠਣੀ ਚਾਹੀਦੀ ਸੀ ਵੀ ਇਹ ਬੰਦੇ ਨੇ ਜਿਸ ਇਨਸਾਨ ਨੇ ਇਹ ਜਿਹੇ ਲਫ਼ਜ਼ ਵਰਤੇ ਆ ਔਰਤ ਵਰਗ ਵਾਸਤੇ, ਉਹ ਵੀ ਸਾਬਕਾ ਪ੍ਰਧਾਨ, ਵੈਸੇ ਤਾਂ ਔਰਤ ਵਰਗ ਵਾਸਤੇ ਵਰਤਣੇ ਹੀ ਗਲਤ ਨੇ, ਉਹ ਵੀ ਸਾਬਕਾ 4 ਵਾਰੀ ਪ੍ਰਧਾਨ ਰਹਿ ਚੁੱਕੀ ਬੀਬੀ, ਜਿਹਨੇ 4 ਵਾਰੀ ਉਹ SGPC ਸੰਸਥਾ ਦੀ ਪ੍ਰਧਾਨਗੀ ਸੇਵਾ ਕੀਤੀ ਹੈ, ਉਹਦੇ ਪ੍ਰਤੀ ਇਹੋ ਜਿਹੇ ਲਫ਼ਜ਼ ਬੋਲਣੇ ਇਹ ਤਾਂ ਬਹੁਤ ਹੀ ਗੈਰ ਧਾਰਮਿਕ ਤੇ ਗੈਰ ਸਮਾਜਿਕ ਗੱਲ ਕੀਤੀ ਹੈ ਉਹਨਾਂ ਨੇ। ਉਹਨਾਂ ਨੂੰ ਆਪਣੇ ਆਪ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਇਸ ਦੇ ਬਾਵਜੂਦ ਵੀ ਆਪਣੇ ਅਹੁਦੇ ਨਾਲ ਚਿੰਬੜੇ ਹੋਏ ਨੇ, ਇਹ ਸਾਰੀ SGPC ਦੇ ਵਿੱਚ ਸਾਰੀਆਂ ਬੈਡ ਵਿਲਜ ਨੂੰ ਪ੍ਰੋਜੈਕਟ ਕਰ ਰਹੇ ਨੇ। ਇਹ ਬੰਦੇ ਜਿੰਨੇ ਵੀ ਇਹਨਾਂ ਦੇ ਹੁਣ ਤੱਕ ਸੈਕਟਰੀ ਰਹੇ ਨੇ, ਬਹੁਤ ਜਿਹੜੇ ਮੈਂ ਤਾਂ ਇਹ ਸਮਝਦਾ ਕਿ ਜਿੱਥੇ ਤੱਕ ਗੁਰਚਰਨ ਸਿੰਘ ਟੌਹੜਾ ਦੇ ਵੇਲੇ ਜੋ ਭਰਤੀ ਹੋਈ ਵੀ ਹੈ ਨਾ, ਬਹੁਤ ਕਾਮਰੇਡ ਖਿਆਲਾਂ ਦੀ, ਉਹਨਾਂ ਨੂੰ ਸਿੱਖੀ ਬਾਰੇ ਪਤਾ ਹੀ ਨਹੀਂ। ਉਹ ਕਾਮਰੇਡ ਖਿਆਲਾਂ ਦੀ ਭਰਤੀ ਕੀਤੀ ਵੀ ਹੈ, ਉਹਨਾਂ ਨੇ ਸਾਰਾ SGPC ਵਿੱਚ ਗੰਦ ਪਾਇਆ ਪਿਆ। ਇਹ ਇਕੱਲੀ ਧਾਮੀ ਸਾਹਿਬ ਦੀ ਗੱਲ ਨਹੀਂ, ਜੇ ਅੰਦਰੋਂ ਤੁਸੀਂ ਫਰੋਲੋ ਜਾ ਕੇ ਤਾਂ ਬਹੁਤ ਗੰਦ ਨਿਕਲੂਗਾ ਇਹਦੇ ਵਿੱਚੋਂ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜੀ SGPC ਦੀ ਜਿਹੜੀ ਹੈ ਆਪਣੀ 2011 ਤੋਂ ਚੋਣ ਨਹੀਂ ਹੋਈ, ਉਹ ਸਿੱਖ ਕੌਮ ਨੂੰ ਫਤਵਾ ਲਿਆ ਜਾਵੇ, ਉਹਦੀ ਚੋਣ ਕਰਾਈ ਜਾਵੇ। ਅਸੀਂ ਹੋਮ ਸੈਕਟਰੀ ਗ੍ਰਹਿ ਵਿਭਾਗ ਜਿਹੜਾ ਸੈਂਟਰ ਦਾ ਉਹਨੂੰ ਕਹਿੰਦੇ, ਉਹਨੇ ਬੀਤੇ 2-3 ਟਰਮਾਂ ਤੋਂ ਚੋਣ ਹੀ ਨਹੀਂ ਕਰਵਾਈ। ਇਹ ਉਹਨਾਂ ਨੇ ਰਲ ਕੇ ਸਾਰਾ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਦੀ ਸਾਰੀ ਮਿਲੀ ਭੁਗਤੀ ਹੈ BJP ਨਾਲ। ਇਹ ਸਾਰਾ SGPC ਸੰਸਥਾ ਵਿੱਚ ਇਹਨਾਂ ਨੇ ਸਾਰੀਆਂ ਤਰੁੱਟੀਆਂ ਪੈਦਾ ਕਰਤੀਆਂ ਉੱਥੋਂ ਦੇ
ਟਿਵਾਣਾ ਸਾਹਿਬ, ਮਾਫੀ ਚਾਹੂੰਗਾ, ਇੱਕ ਚੀਜ਼ ਇਹ ਦੱਸਿਓ ਵੀ ਇਹ ਜਿਹੜੀ ਧਾਰਮਿਕ ਸਜ਼ਾ ਸੁਣਾਈ ਹੈ ਸਿੰਘ ਸਾਹਿਬਾਨ ਵੱਲੋਂ ਵੀ ਤੁਸੀਂ ਜਿਹੜੇ ਨੇ ਬੂਟ ਪਾਲਿਸ਼ ਜਾਂ ਉੱਥੇ ਜੋੜੇ ਸਾਫ਼ ਕਰ ਲਓ, ਉਸ ਤੋਂ ਬਾਅਦ ਪਾਠ ਕਰ ਲਓ, ਤਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਸੰਗਤ ਉੱਥੇ ਸ਼ਰਧਾ ਲੈ ਕੇ ਜਾਂਦੀ ਹੈ ਜਾਂ ਜਿਹੜੀ ਸੰਗਤ ਉੱਥੇ ਜੋੜੇ ਸਾਫ਼ ਕਰਦੀ ਹੈ ਆਪਣੇ ਮਨ ਨੂੰ ਨੀਵਾਂ ਕਰਨ ਦੇ ਲਈ, ਹਉਮੈ ਨੂੰ ਦੂਰ ਕਰਨ ਦੇ ਲਈ, ਤਾਂ ਕੀ ਫਿਰ ਉਹ ਜਿਹੜੀ ਸੰਗਤ ਜਾਂਦੀ ਹੈ ਉਹ ਉੱਥੇ ਸਜ਼ਾ ਪੂਰੀ ਕਰਨ ਜਾਂਦੀ ਹੈ, ਇਹ ਕਿਹਾ ਜਾ ਸਕਦਾ? ਤੇ ਦੂਜਾ ਸਵਾਲ ਮੇਰਾ ਇਹ ਹੈ ਵੀ ਜਿਹੜੇ ਉਹ ਇੰਨੇ ਮਾੜੇ ਸ਼ਬਦ, ਗਾਲ ਰੂਪੀ ਸ਼ਬਦ ਧਾਮੀ ਸਾਹਿਬ ਨੇ ਕੱਢੇ, ਜਿਹੜੇ ਕਿ ਮੈਂ ਆਪਣੇ ਮੂੰਹੋਂ ਨਹੀਂ ਬੋਲ ਸਕਦਾ ਇਸ ਲਾਈਵ ਦੇ ਵਿੱਚ, ਕੀ ਉਹ ਸ਼ਬਦ ਫਿਰ ਵਾਪਸ ਦੁਬਾਰਾ ਮੂੰਹ ਦੇ ਵਿੱਚ ਪੈ ਜਾਣਗੇ? ਕਿਉਂਕਿ ਐਗਜ਼ਾਮਪਲ ਤਾਂ ਇੱਕ ਵੱਡੀ ਵਰਸਟ ਐਗਜ਼ਾਮਪਲ ਧਾਮੀ ਸਾਹਿਬ ਨੇ ਸੈੱਟ ਕਰਤੀ ਹੈ।
ਬਿਲਕੁਲ ਬਿਲਕੁਲ, ਜਿਹੜੀ ਧਾਰਮਿਕ ਸਜ਼ਾ ਲਾਈ ਹੈ ਉਹ ਤਾਂ ਸਾਡੀ ਇੱਕ ਮਰਿਆਦਾ ਹੈ।
ਓਕੇ।
ਉਹ ਮਰਿਆਦਾ ਦਾ ਚਲੋ ਪਾਲਣ ਉਹ ਸਿੰਘ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾਈ ਹੈ, ਉਹ ਪਾਲਣ ਕਰ ਰਹੇ ਨੇ। ਪਰ ਇਹ ਜਿਹੜੀ ਜੋ ਉਹਨਾਂ ਨੇ ਲਫ਼ਜ਼ ਉੱਥੇ ਅਪਮਾਨਜਨਕ ਵਰਤੇ ਨੇ, ਇਹ ਉਹਦੇ ਲਈ ਬਹੁਤ ਘੱਟ ਹੈ।
ਓਕੇ।
ਇਹ ਤਾਂ ਇਹਨਾਂ ਨੂੰ ਸਜ਼ਾ ਤਾਂ ਇਹ ਹੋਣੀ ਚਾਹੀਦੀ ਵੀ ਜਿਹੜੇ ਬੰਦੇ ਅਜਿਹੀ ਸ਼ਬਦਾਵਲੀ ਵਰਤਦੇ ਨੇ ਜਾਂ ਕੁਰੀਤੀਆਂ ਕਰਦੇ ਨੇ, ਮਰਿਆਦਾ ਦਾ ਭੰਗ ਕਰਦੇ, ਉਹਨਾਂ ਨੂੰ ਸਜ਼ਾ ਅਜਿਹੀ ਹੋਣੀ ਚਾਹੀਦੀ ਹੈ ਮੁੜ ਕੇ ਉਹ ਉਸ ਧਰਮ ਦੀ ਲਾਈਨ 'ਚ ਜਾਂ ਸਿਆਸਤ ਦੀ ਲਾਈਨ ਵਿੱਚ ਆ ਨਾ ਸਕਣ। ਉਹਨਾਂ ਨੂੰ ਸਜ਼ਾ ਸਦਾ ਲਈ ਉਦੋਂ ਉੱਥੋਂ ਪਾਸੇ ਕਰਨਾ ਚਾਹੀਦਾ। ਇਹ ਸਾਡੀ ਐਡੀ ਵੱਡੀ ਸੰਸਥਾ ਹੈ, ਸਾਰੇ ਵਰਲਡ ਨੂੰ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਉਹਦਾ ਪ੍ਰਧਾਨ ਅਜਿਹੀ ਲਫ਼ਜ਼ ਵਰਤੇ ਜਾਂ ਅਜਿਹੇ ਉੱਥੇ ਬੈਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਅਜਿਹੀਆਂ ਕਾਰਵਾਈਆਂ ਕਰੇ, ਉਹ ਤਾਂ ਸਾਡੀ ਸਿੱਖ ਕੌਮ ਦੀ ਬਹੁਤ ਗੰਦੀ ਜਿਹੜੀ ਆਪਣੀ ਪਹਿਚਾਣ ਜਿਹੜੀ ਆ ਉਹਦੇ ਦਾਗੀ ਲਾ ਰਿਹਾ।
ਉਹ ਕਹਿੰਦੇ ਪ੍ਰਵੋਕ ਕਰ ਦਿੱਤਾ ਮੈਨੂੰ। ਹਾਲਾਂਕਿ ਸਵਾਲ ਇਹ ਕਹਿੰਦੇ ਪ੍ਰਵੋਕ ਕਰਤਾ ਸੀ ਉਸ ਆਡੀਓ ਕਾਲ ਦੇ ਵਿੱਚ ਮੈਨੂੰ, ਕਹਿੰਦਾ ਮੇਰੇ ਤੋਂ ਸਵਾਲ ਇਹ ਪੁੱਛਿਆ ਗਿਆ ਸੀ ਵੀ ਅਕਾਲੀ ਦਲ ਦੇ ਜਿਹੜੇ ਅਸਤੀਫੇ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਨੂੰ ਜਿਹੜਾ ਸਜ਼ਾ ਸੁਣਾਈ ਗਈ ਸਿੰਘ ਸਾਹਿਬਾਨ ਵੱਲੋਂ, ਕਿਹਾ ਗਿਆ ਵੀ ਭਾਈ ਤੁਸੀਂ ਅਸਤੀਫੇ ਨਹੀਂ ਪ੍ਰਵਾਨ ਕੀਤੇ। ਉਹ ਕਹਿੰਦੇ ਜਾ ਕੇ ਤੁਸੀਂ ਸਮਾਂ ਵਧਾ ਲਿਆ ਅਕਾਲੀ ਦਲ ਦੇ ਉਹ ਅਸਤੀਫੇ ਜਿਹੜੇ ਪ੍ਰਵਾਨ ਕਰਨੇ ਸੀ। ਉਹਨਾਂ ਨੇ ਹਵਾਲਾ ਦਿੱਤਾ ਬੀਬੀ ਜਗੀਰ ਕੌਰ ਹੋਣਾਂ ਦਾ। ਉਹ ਕਹਿੰਦੇ ਬੀਬੀ ਜਗੀਰ ਕੌਰ ਹੋਣਾਂ ਨੇ ਇਹ ਗੱਲ ਕਹੀ ਹੈ ਵੀ ਧਾਮੀ ਸਾਹਿਬ ਜਾ ਕੇ ਨੇ ਜਿਹੜੇ ਉਹ ਸਿੰਘ ਸਾਹਿਬਾਨ ਵੀ ਜਿਹੜਾ ਉਹ ਸਮਾਂ ਹੈ ਉਹ 20 ਦਿਨ ਦਾ ਅੱਗੇ ਉਹ ਧਾਮੀ ਸਾਹਿਬ ਵਧਾਇਆ ਇਹਨੇ ਜਾ ਕੇ ਉੱਥੋਂ, ਫਿਰ ਉਹਨਾਂ ਨੇ ਇਹ ਸ਼ਬਦ ਵਰਤੇ।
ਬਿਲਕੁਲ, ਜਿਹੜੇ ਧਾਮੀ ਸਾਹਿਬ ਗਏ ਆ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਨੁਮਾਇੰਦੇ ਬਣ ਕੇ ਗਏ ਆ ਨਾ ਉੱਥੇ।
ਓਕੇ।
ਜੋ ਉਹਨਾਂ ਨੇ ਮੈਸੇਜ ਦਿੱਤਾ ਉਹ ਸਿੰਘ ਸਾਹਿਬ ਕੋਲ ਜਾ ਕੇ ਉਹਨਾਂ ਨੇ ਬੇਨਤੀ ਕੀਤੀ ਹੈ, ਉਹ ਬੁਧਵਾਰੇ ਨੇ। ਇਹ ਸਾਰੇ ਹੀ, ਚਾਹੇ ਅਕਾਲੀ ਦਲ ਬਾਦਲ ਹੈ, ਚਾਹੇ SGPC ਵਿੱਚ ਹੁਣ ਕਾਬਜ ਲੋਕ ਨੇ, ਇਹ ਸਾਰੇ ਹੀ ਗੁਰੂ ਸਾਹਿਬ ਤੋਂ ਮੁੱਖ ਮੋੜੀ ਬੈਠੇ ਨੇ। ਇਹਨਾਂ ਵਿੱਚ ਕੋਈ ਅਖਲਾਕ ਦੀ, ਧਰਮ ਦੀ ਗੱਲ ਮੈਂ ਨਹੀਂ ਨਜ਼ਰ ਆ ਰਹੀ। ਇਹ ਸਾਰਾ ਸਿਸਟਮ ਹੀ ਤਬਦੀਲ ਹੋਣ ਵਾਲਾ ਹੈ। ਇਹਨਾਂ ਦੇ SGPC ਦੇ ਪ੍ਰਬੰਧ ਨੂੰ ਜਾ ਕੇ ਤੁਸੀਂ ਨੇੜਿਓਂ ਤੱਕੋ, ਉਹਦੇ ਵਿੱਚੋਂ ਬਹੁਤ ਕੁਝ ਨੈਗੇਟਿਵ ਹੈ ਜਾਂ ਲੱਭੇਗਾ ਜਿਹੜਾ ਬਰਦਾਸ਼ਤ ਕਰਨ ਯੋਗ ਨਹੀਂ। ਇਹ ਤਾਂ ਇੱਕ ਗੱਲ ਹੋਈ ਹੈ, ਇਹਨਾਂ ਜੋ ਕੁਝ ਅੰਦਰ ਹੁੰਦਾ ਉਹੀ ਨਿਕਲਦਾ ਹੈ। ਜਿਹੜੇ ਕਹਿੰਦੇ ਮੈਨੂੰ ਪ੍ਰਵੋਕ ਕਰਤਾ ਹੈ, ਬਿਲਕੁਲ ਗਲਤ ਗੱਲ ਹੈ। ਜਿਹੜਾ ਐਡੀ ਵੱਡੀ ਕੁਰਸੀ ਤੇ ਬੈਠਾ ਉਹਨੂੰ ਪ੍ਰਵੋਕ ਕੌਣ ਕਿਵੇਂ ਕਰ ਸਕਦਾ ਹੈ?
ਹਾਂਜੀ, ਉਹ ਜੇ ਗਲਤ ਬੋਲ ਰਿਹਾ ਤਾਂ ਸਾਰੀ ਸਿੱਖ ਕੌਮ ਦੀ ਛਵੀ ਨੂੰ ਖਰਾਬ ਕਰ ਰਿਹਾ, ਸਾਰੇ ਗੁਰੂ ਘਰਾਂ ਦੀ ਤੇ ਸਿੱਖ ਕੌਮ ਦੇ ਅਖਲਾਕ ਨੂੰ ਉਹ ਦਾਗੀ ਕਰ ਰਿਹਾ। ਉਹਨੂੰ ਇਹ ਨਹੀਂ ਪਤਾ ਮੈਂ ਕਿੱਥੇ ਬੈਠਾ, ਕੀ ਬੋਲਣਾ, ਮੈਂ ਕੀ ਜਵਾਬ ਦੇਣਾ। ਇਹ ਬਿਲਕੁਲ ਬਹਾਨੇਬਾਜ਼ੀ ਹੈ, ਮੈਨੂੰ ਪ੍ਰਵੋਕ ਕਰਤਾ। ਇਹਨਾਂ ਦੇ ਅੰਦਰ ਜੋ ਕੁਝ ਹੈ, ਜੋ ਅੰਦਰ ਇਹਨਾਂ ਦੀ ਆਤਮਾ ਵਿੱਚ ਵੜਿਆ ਹੋਇਆ, ਉਹੀ ਕੁਝ ਨਿਕਲ ਰਿਹਾ ਹੈ। ਇਸ ਲਈ ਇਹ ਲੋਕ ਸੇਵਾ ਕਰਨ ਦੇ ਸਮਰੱਥ ਹੀ ਨਹੀਂ ਹੈਗੇ। ਇਹ ਸਿੱਖ ਕੌਮ ਦੀ SGPC ਦੀ ਸੰਸਥਾ ਦੀ ਸੇਵਾ ਕਰਨ ਦੇ ਬਿਲਕੁਲ ਯੋਗ ਨਹੀਂ ਹੈਗੇ। ਇਹਨਾਂ ਨੂੰ ਆਪਣੇ ਆਪ ਹੀ ਪਾਸੇ ਹੋ ਜਾਣਾ ਚਾਹੀਦਾ ਵੀ ਲੋਕ ਇਹਨਾਂ ਨੂੰ ਕੱਲ੍ਹ ਨੂੰ ਘੜੀਸ ਕੇ ਕੱਢਣ, ਇਹਨਾਂ ਨੂੰ ਆਪਣੇ ਆਪ ਹੀ ਪਾਸੇ ਹੋ ਜਾਣਾ ਚਾਹੀਦਾ।
ਐਕਸ ਜਥੇਦਾਰ ਗਿਆਨੀ ਰਣਜੀਤ ਸਿੰਘ ਹੋਣਾਂ ਦਾ ਇੱਕ ਮੀਡੀਆ ਨਾਲ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਮੇਰੇ ਤੇ ਜਦੋਂ ਮੈਂ ਵੀ ਇਸ ਚੀਜ਼ ਦਾ ਸ਼ਿਕਾਰ ਹੋਇਆ, ਮੇਰੇ ਤੇ ਕਰਪਸ਼ਨ ਦੇ ਚਾਰਜੇਸ ਲਗਾ ਦਿੱਤੇ ਗਏ, ਜਦੋਂ ਮੈਨੂੰ ਉੱਥੋਂ ਕੱਢਿਆ ਗਿਆ, ਜਿਹੜੇ ਰਣਜੀਤ ਸਿੰਘ ਹੋਣਾਂ ਨੇ ਗੱਲ ਕੀਤੀ ਇਹ, ਉਹ ਕਹਿੰਦੇ ਵੀ ਇਹ ਸਜ਼ਾਵਾਂ ਜਿਹੜੀਆਂ ਇਸ ਤਰੀਕੇ ਨਾਲ ਠੀਕ ਹੈ, ਮਰਿਆਦਾ ਦੇ ਅਨੁਸਾਰ, ਰਵਾਇਤਾਂ ਦੇ ਅਨੁਸਾਰ ਦੇਣੀਆਂ ਚਾਹੀਦੀਆਂ ਨੇ। ਬੀਤੇ ਦਿਨੀ ਪਟਨਾ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ। ਹੋਰ ਵੀ ਬੜੀਆਂ ਐਗਜ਼ਾਮਪਲਾਂ ਨੇ, ਕਿਉਂਕਿ ਜੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਸਦਭਾਵਨਾ ਦਲ ਹੈ, ਉਹਨਾਂ ਦੇ ਇਸਤਰੀ ਵਿੰਗ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾਂ ਹੋਰ ਮਹਿਲਾਵਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਵੀ ਭਾਈ ਇਹਨਾਂ ਨੂੰ ਪੰਥ ਚੋਂ ਛੇਕਣਾ ਚਾਹੀਦਾ ਜਾਂ ਇਹਨਾਂ ਨੂੰ ਆਪਣੇ ਆਪ ਅਸਤੀਫਾ ਦੇ ਦੇਣਾ ਚਾਹੀਦਾ, ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਇਹ ਬੋਲਿਆ।
ਬਿਲਕੁਲ, ਇਹ ਬਿਲਕੁਲ ਠੀਕ ਹੋਣਾ ਰਣਜੀਤ ਸਿੰਘ, ਜਥੇਦਾਰ ਰਣਜੀਤ ਸਿੰਘ ਨੇ ਬਿਲਕੁਲ ਜਿਹੜੀ ਮਰਿਆਦਾ ਦੀ ਗੱਲ ਵੀ ਠੀਕ ਹੈ, ਲੇਕਿਨ ਜਦੋਂ ਐਡੀ ਵੱਡੀ ਬੱਜਰ ਗੁਸਤਾਖੀ ਹੋ ਜਾਵੇ, ਉਹਦਾ ਕੋਈ ਅਖਲਾਕੀ ਹੱਕ ਰਹਿ ਹੀ ਨਹੀਂ ਜਾਂਦਾ ਵੀ ਉਹ ਪੋਸਟ ਤੇ ਬੈਠਾ ਰਹੇ।
ਓਕੇ।
ਉਹ ਬਿਹਤਰ ਹੁੰਦਾ ਵੀ ਉਹ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਆਪਣੇ ਆਪ ਹੀ ਪਾਸੇ ਹੋ ਜਾਵੇ, ਉੱਤੇ ਐਡੀ ਵੱਡੀ ਗੁਸਤਾਖੀ ਹੋਈ ਹੈ, ਤਾਂ ਕਿ ਉਸ ਰਵਾਇਤ ਨੂੰ ਮੁੜ ਕੇ ਕੋਈ ਰਿਪੀਟ ਨਾ ਕਰ ਸਕੇ। ਜੇ ਐਡੀ ਵੱਡੀ ਗਲਤੀ ਕਰਕੇ ਫਿਰ ਉਸੇ ਸੇਵਾ ਤੇ ਬੈਠੇ ਨੇ, ਇਹ ਤਾਂ ਬਹੁਤ ਵੱਡਾ ਹੋਰ ਵੀ ਬੱਜਰ ਅਮਲ ਹੋ ਜਾਏਗਾ। ਇਹ ਅਮਲ ਚੱਲਣ ਨਹੀਂ ਦੇਣਾ ਚਾਹੀਦਾ ਸੰਗਤ ਨੂੰ ਵੀ, ਤੇ ਮਰਿਆਦਾ ਦੇ ਮੁਤਾਬਕ ਇਹ ਅਜਿਹਾ ਪ੍ਰਭਾਵ ਨਹੀਂ ਦੇਣਾ ਚਾਹੀਦਾ ਕਿ ਮਾਫੀਆਂ ਮੰਗ ਲਓ, ਸੇਵਾ ਕਰ ਲਓ ਤੇ ਫਿਰ ਉੱਥੇ ਬੈਠੇ ਰਹੋ। ਇਹਨਾਂ ਨੂੰ ਆਪਣੇ ਆਪ ਹੀ ਪਾਸੇ ਹੋਣਾ ਚਾਹੀਦਾ।
ਨਹੀਂ, ਇਹ ਬਿਲਕੁਲ ਸਵਾਲ ਇਹ ਖੜਾ ਹੁੰਦਾ, ਉਹ ਕਹਿੰਦੇ ਵੀ ਜਿਹੜੇ ਸ਼ਬਦ ਬੋਲੇ ਨੇ, ਉਹ ਕੀ ਉਹ ਸ਼ਬਦ ਵਾਪਸ ਆ ਜਾਣਗੇ ਵੀ ਪਹਿਲਾਂ ਵੱਡੀ ਗਲਤੀ ਕਰ ਦੋ ਤੇ ਉਸ ਤੋਂ ਬਾਅਦ ਮਾਫੀ ਮੰਗ ਲਓ, ਕੀ ਇਹਨੂੰ ਜਸਟੀਫਾਈ ਕੀਤਾ ਜਾ ਸਕਦਾ?
ਬਿਲਕੁਲ ਨਹੀਂ ਜਸਟੀਫਾਈ ਕੀਤਾ ਜਾ ਸਕਦਾ ਇਸ ਨੂੰ।
ਓਕੇ।
ਜਿਹੜੀ ਇੱਕ ਔਰਤ ਵਰਗ ਪ੍ਰਤੀ ਜਾਂ ਕਿਸੇ ਵੀ ਪ੍ਰਤੀ, ਇਹ ਤਾਂ ਔਰਤ ਵਰਗ ਆ, ਔਰਤ ਵਰਗ ਨੂੰ ਤਾਂ ਮਹਾਰਾਜ ਨੇ ਬਹੁਤ ਵੱਡਾ ਰੁਤਬਾ ਦਿੱਤਾ ਹੈ, ਬਰਾਬਰਤਾ ਦਾ ਖਿਤਾਬ ਦਿੱਤਾ ਹੈ ਗੁਰਬਾਣੀ ਦੇ ਵਿੱਚ, ਤੇ ਉਹ ਉਸ ਬਾਰੇ ਇੰਨਾ ਕੁਝ ਬੋਲਣਾ ਤੇ ਇਹਨਾਂ ਨੂੰ ਪਤਾ ਨਹੀਂ ਵੀ ਅਸੀਂ ਕਿਸ ਕਿਸ ਸੰਸਥਾ ਦੇ ਮੁਖੀ ਹੈ, ਕਿਸ ਸੰਸਥਾ ਦੀ ਸੇਵਾ ਕਰ ਰਹੇ ਹਾਂ, ਅਸੀਂ ਕੀ ਪ੍ਰਭਾਵ ਦੇਣਾ, ਕੀ ਲੋਕਾਂ ਨੂੰ ਮੈਸੇਜ ਦੇਣਾ। SGPC ਦਾ ਪ੍ਰਧਾਨ ਹੀ ਗਲਤ ਮੈਸੇਜ ਦੇਵੇ ਤਾਂ ਬਾਕੀ ਰਹਿ ਕੀ ਜਾਂਦਾ ਫਿਰ ਬਾਕੀ?
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਇਕਬਾਲ ਸਿੰਘ ਟਿਵਾਣਾ ਜਿਨ੍ਹਾਂ ਨੇ ਜ਼ਿਕਰ ਕੀਤਾ। ਉਹ ਕਹਿੰਦੇ ਜੇ SGPC ਦਾ ਪ੍ਰਧਾਨ ਹੀ ਐਵੇਂ ਦੀ ਕੋਈ ਹਰਕਤ ਕਰਦੇ ਨੇ ਜਾਂ ਐਵੇਂ ਦੇ ਸ਼ਬਦ ਵਰਤਦੇ ਨੇ ਤਾਂ ਫਿਰ ਬਾਕੀ ਪਿੱਛੇ ਕੀ ਰਹਿ ਗਿਆ? ਪੂਰੇ ਸੰਸਾਰ ਦੇ ਵਿੱਚ ਜਿਹੜੀ ਸਿੱਖਾਂ ਦੀ ਕਹਿ ਸਕਦੇ ਆ ਆਪਾਂ ਵੀ ਐਗਜ਼ਾਮਪਲ ਹੈ ਇੱਕ, ਉਹ ਬਹੁਤ ਗਲਤ ਤਰੀਕੇ ਦੀ ਪੋਰਟਰੇਟ ਕੀਤੀ ਗਈ ਹੈ। ਤੇ ਹਾਲਾਂਕਿ ਵੱਖੋ ਵੱਖ ਪ੍ਰਤੀਕਿਰਿਆਵਾਂ ਨੇ ਜਿਹੜੀਆਂ ਉਹ ਨਾਲੋਂ ਨਾਲ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਵੀ ਆਪਣੇ ਆਪ ਅਸਤੀਫਾ ਦੇ ਦੇਣਾ ਚਾਹੀਦਾ ਹੈ, ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਹੈ, ਪੰਥ ਚੋਂ ਛੇਕ ਦੇਣਾ ਚਾਹੀਦਾ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਵੱਲੋਂ ਇਹਦੇ ਤੇ ਕੋਈ ਕਾਰਵਾਈ ਟਿੱਪਣੀ ਕਰਨੀ ਚਾਹੀਦੀ ਹੈ। ਵੀ ਕੀ ਗਾਲ ਕੱਢ ਦੇਣੀ ਜਾਂ ਇਸ ਤਰੀਕੇ ਦੀ ਸ਼ਬਦਾਵਲੀ ਵਰਤਣੀ, ਕਿਉਂਕਿ ਮੈਂ ਇੱਥੇ ਲਾਲੀ ਰਾਜ ਗਿੱਲ ਦਾ ਵੀ ਜ਼ਿਕਰ ਕਰੂੰਗਾ, ਮਹਿਲਾ ਕਮਿਸ਼ਨ ਦੀ ਚੇਅਰਪਰਸਨ, ਉਹਨਾਂ ਨੇ ਵੀ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕੀਤੀ ਸੀ। ਬੜੇ ਸਖਤ ਸ਼ਬਦਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹਦੇ ਤੇ ਕਨਸੀਕੁਐਂਸਸ ਧਾਮੀ ਸਾਹਿਬ ਨੂੰ ਜ਼ਰੂਰ ਦੇਖਣੇ ਪੈਣਗੇ, ਕਿਉਂਕਿ ਬੀਬੀ ਜਗੀਰ ਕੌਰ ਵੀ ਉੱਥੇ ਪੇਸ਼ ਹੋਈ। ਬੀਬੀ ਜਗੀਰ ਕੌਰ ਵੀ ਬਹੁਤ ਗੁੱਸੇ 'ਚ ਸੀ ਜਦੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਜੋ ਸ਼ਬਦ ਉਹਨਾਂ ਨੇ ਜੋ ਰਿਪਲਾਈ ਦਿੱਤਾ ਸੀ, ਮੈਂ ਉਹ ਨਹੀਂ ਕਹਿ ਸਕਦਾ, ਪਰ ਉਹਨਾਂ ਨੇ ਬੜੇ ਸਖਤ ਸ਼ਬਦਾਂ 'ਚ ਕਿਹਾ ਸੀ। ਉਹ ਕਹਿੰਦੇ ਜੇ ਮੇਰੇ ਮੂੰਹ ਤੇ ਬੋਲਦੇ ਤਾਂ ਫਿਰ ਮੈਂ ਜਵਾਬ ਜਿਹੜਾ ਉਹ ਜ਼ਰੂਰ ਦਿੰਦੀ। ਪਰ ਸਵਾਲ ਉੱਥੇ ਦਾ ਉੱਥੇ ਹੀ ਖੜਾ, ਪੰਥ ਦੇ ਮਸਲੇ ਹੋਰ ਬਹੁਤ ਵੱਡੇ ਨੇ, ਪੰਥਕ ਸਿਆਸਤ ਦੇ ਵਿੱਚ ਬੜਾ ਕੁਝ ਹੋ ਰਿਹਾ ਹੈ, ਪਰ ਨਾਲੋਂ ਨਾਲ ਇਹੋ ਜਿਹਾ ਮਸਲਾ ਜੇ ਸਾਹਮਣੇ ਆਵੇ ਤਾਂ ਬੇਹੱਦ ਚਿੰਤਾ ਵਾਲੀ ਗੱਲ ਹੋ ਜਾਂਦੀ ਹੈ। ਵੀ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਤੁਹਾਡੀ ਰਾਏ ਵੀ ਸਾਡੇ ਲਈ ਬੇਹੱਦ ਜ਼ਰੂਰੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ ਵੀ ਜੋ ਧਾਰਮਿਕ ਸਜ਼ਾ ਸੁਣਾਈ ਗਈ ਹੈ ਸਿੰਘ ਸਾਹਿਬਾਨ ਵੱਲੋਂ, ਪੰਜ ਪਿਆਰਿਆਂ ਵੱਲੋਂ, ਵੀ ਜੋੜੇ ਸਾਫ਼ ਕਰੋ, ਉਸ ਤੋਂ ਬਾਅਦ ਪਾਠ ਕਰੋ, ਜਾਂ ਕੀ ਉਸ ਤਰੀਕੇ ਦੇ ਨਾਲ ਉਹਦੀ ਭਰਪਾਈ ਕੀਤੀ ਜਾ ਸਕਦੀ ਹੈ ਜੋ ਗੁਨਾਹ ਜਾਂ ਜੋ ਗਲਤੀ ਵੱਡੇ ਪੱਧਰ ਤੇ ਧਾਮੀ ਸਾਹਿਬ ਤੋਂ ਹੋਈ ਹੈ। ਹਾਲਾਂਕਿ ਆਪਣੀ ਗਲਤੀ ਨੂੰ ਮੰਨਿਆ ਵੀ ਹੈ, ਨਾਰਾਜ਼ਗੀ ਵੀ ਜਿਹੜੀ ਹੈ ਬੀਬੀ ਜਗੀਰ ਕੌਰ ਹੋਣਾਂ ਨੇ ਜ਼ਾਹਰ ਕੀਤੀ ਸੀ ਕਿ ਵੀ ਨਹੀਂ, ਇਹ ਬਿਲਕੁਲ ਵੀ ਸਹੀ ਨਹੀਂ ਹੈਗਾ, ਇਹੋ ਜਿਹੇ ਸ਼ਬਦ ਵਰਤਣੇ ਬਿਲਕੁਲ ਵੀ ਉਹਨੂੰ ਆਪਾਂ ਜਸਟੀਫਾਈ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਸਕਦਾ। ਤਾਂ ਕਿਉਂ ਬੋਲੇ ਗਏ? ਕੀ ਵਾਕਈ ਉਸ ਆਡੀਓ ਦੇ ਵਿੱਚ ਪ੍ਰਵੋਕ ਕਰਨ ਵਾਲੀ ਕੋਈ ਗੱਲਾਂ ਬਾਤਾਂ ਸੀਗੀਆਂ? ਕਿਉਂਕਿ ਗੱਲ ਤਾਂ ਚੱਲ ਰਹੀ ਸੀਗੀ ਅਕਾਲੀ ਦਲ ਦੇ ਜਿਹੜੇ ਅਸਤੀਫੇ ਨੇ, 2 ਦਸੰਬਰ ਨੂੰ ਜੋ ਸਿੰਘ ਸਾਹਿਬਾਨ ਵੱਲੋਂ ਸਜ਼ਾ ਸੁਣਾਈ ਗਈ, ਉਹਦੇ ਵਿੱਚ ਜੋ ਕਿਹਾ ਗਿਆ ਸੀ ਵੀ ਸਜ਼ਾ ਦਿੱਤੀ ਗਈ ਆ, ਪਰ ਨਾਲੋਂ ਨਾਲ ਇਹ ਜ਼ਰੂਰ ਕਿਹਾ ਗਿਆ ਸੀਗਾ ਵੀ ਜਿਹੜੇ ਇਹਨਾਂ ਵੱਲੋਂ ਜੋ ਵੀ ਅਸਤੀਫੇ ਦਿੱਤੇ ਗਏ ਨੇ, ਜਿਹਨੇ ਆਪ ਦਿੱਤੇ ਨੇ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਪ੍ਰਵਾਨ ਕੀਤੇ ਜਾਣ। ਤਾਂ ਬੀਬੀ ਕਮਲਜੀਤ ਕੌਰ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਉਹਨਾਂ ਦੀ ਰਾਏ ਵੀ ਆਪਾਂ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਬੀਬੀ ਜੀ, ਸਵਾਗਤ ਹੈ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ, ਆ ਰਹੀ ਜੀ। ਵਾਹਿ ਖਾਲਸਾ, ਵਾਹਿ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਥੋੜਾ ਫੋਨ ਕਾਲ ਕਰ ਲਿਓ, ਤੁਹਾਡੀ ਆਵਾਜ਼ ਘੱਟ ਆ ਰਹੀ ਹੈ।
ਲਓ ਜੀ, ਹੋ ਗਿਆ ਕੋਲ ਹੁਣ, ਠੀਕ ਆ?
ਹਾਂਜੀ ਹਾਂਜੀ, ਮੈਂ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰੂੰਗਾ ਜੀ। ਵੱਡੀ ਅਹਿਮ ਖਬਰ ਹੈ ਜਿਹੜੀ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਇੱਕ ਬੀਤੇ ਦਿਨ ਆਡੀਓ ਵਾਇਰਲ ਹੁੰਦਾ, ਜਿਹਦੇ ਵਿੱਚ ਬੜੇ ਅਪਸ਼ਬਦ ਬੀਬੀ ਜਗੀਰ ਕੌਰ ਹੋਣਾਂ ਲਈ ਬੋਲੇ ਜਾਂਦੇ ਨੇ। ਉਸ ਤੋਂ ਬਾਅਦ ਅੱਜ ਪੰਜ ਪਿਆਰਿਆਂ ਵੱਲੋਂ, ਸਿੰਘ ਸਾਹਿਬਾਨ ਵੱਲੋਂ ਇੱਕ ਫੈਸਲਾ ਲਿਆ ਗਿਆ, ਧਾਰਮਿਕ ਸਜ਼ਾ ਸੁਣਾਈ ਗਈ ਹੈ ਜੋੜੇ ਸਾਫ਼ ਕਰਨ ਦੀ। ਉਸ ਤੋਂ ਬਾਅਦ ਪਾਠ ਕਰਨਗੇ ਤੇ ਧਾਮੀ ਸਾਹਿਬ ਜੋੜੇ ਸਾਫ਼ ਕਰਦੇ ਨਜ਼ਰ ਆ ਰਹੇ ਨੇ। ਉਹ ਗਾਲ ਕੱਢੀ ਗਈ, ਉਹ ਅਪਸ਼ਬਦ ਬੋਲੇ ਗਏ, ਤਾਂ ਤੁਸੀਂ ਇਸ ਪੂਰੀ ਸਜ਼ਾ ਨੂੰ, ਇਸ ਮਸਲੇ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਹਿਲੀ ਗੱਲ ਤੇ ਇਹ ਹੈ ਕਿ ਜ਼ਬਾਨ ਤੋਂ ਕੱਢੀ ਗੱਲ ਤੇ ਬਿਆਨ ਤੋਂ ਕੱਢਿਆ ਤੀਰ ਵਾਪਸ ਨਹੀਂ ਹੁੰਦਾ
ਜੀ। ਜੀ।
ਤਲਵਾਰ ਦਾ ਫੱਟ ਜਿਹੜਾ ਉਹ ਮਿਟ ਜਾਂਦਾ, ਜ਼ਬਾਨ ਦਾ ਫੱਟ ਨਹੀਂ ਮਿਟਦਾ।
ਬਿਲਕੁਲ।
ਦੂਸਰੀ ਗੱਲ ਇਹ ਹੈ ਕਿ ਜਿਹੜੇ ਜੋੜੇ ਸਾਫ, ਉਹ ਤੇ ਸੰਗਤ ਆਮ ਹੀ ਕਰਦੀ ਸੇਵਾ, ਉਹ ਸਜ਼ਾ ਨਹੀਂ ਸੇਵਾ। ਤੇ ਕੀ ਗੱਲ, ਧਾਮੀ ਸਾਹਿਬ ਪਹਿਲਾਂ ਪਾਠ ਨਹੀਂ ਕਰਦੇ ਜਿਹੜਾ ਉਹਨਾਂ ਨੇ ਅੱਜ ਵੱਖਰਾ ਕਰਨਾ, ਇਹਦਾ ਮਤਲਬ ਉਹ ਪਾਠ ਪਹਿਲਾਂ ਨਹੀਂ ਕਰਦੇ ਤੇ ਉਹਨਾਂ ਨੂੰ ਵੱਖਰੀ ਸਜ਼ਾ ਲਈ, ਪਾਠ ਵੀ ਕੋਈ ਸਜ਼ਾ ਹੁੰਦੀ ਹੈ?
ਜੀ?
ਨਹੀਂ, ਇਹ ਤਾਂ ਨਹੀਂ ਹੈਗਾ ਵੀ ਉਹਨਾਂ ਨੂੰ ਗਲਤੀ ਦਾ ਅਹਿਸਾਸ ਕਰਾਉਣਾ ਹੋਵੇ ਜਾਂ ਉਹਨਾਂ ਦਾ ਮਨ ਦੇ ਵਿੱਚ ਜਿਹੜੀ ਹਉਮੈ ਹੈ, ਮੈਂ ਆ, ਉਹਨੂੰ ਮਿਟਾਉਣ ਲਈ ਕਿਹਾ ਹੋਵੇ ਵੀ ਮਨ ਥੋੜ੍ਹਾ ਜਿਹਾ ਨੀਵਾਂ ਹੋਊਗਾ, ਗਲਤੀ ਦਾ ਅਹਿਸਾਸ ਹੋਊਗਾ?
ਬਿਲਕੁਲ ਨਹੀਂ ਜੀ। ਵੇਖੋ ਜੀ, ਧਾਮੀ ਸਾਹਿਬ ਵੀ ਸਜ਼ਾ ਲਾਉਣ ਵਾਲੇ ਆ ਤੇ ਸਜ਼ਾ ਲਾਉਣ ਵਾਲੇ ਵੀ ਧਾਮੀ ਸਾਹਿਬ ਦੇ।
ਓਕੇ।
ਠੀਕ ਹੈ ਨਾ? ਜਾਂ ਤੇ ਹੁਣ ਧਾਮੀ ਸਾਹਿਬ ਦੇ ਗਲ 'ਚ ਪਾਉਂਦੇ ਤਖਤੀ ਤੇ ਬੇਗੋਵਾਲ ਭੇਜਦੇ ਬੀਬੀ ਜਗੀਰ ਕੌਰ ਕੋਲ।
ਓਕੇ।
ਤੇ ਉਹਦੇ ਨਾਲ ਜਾਂਦੇ ਨਾਲ ਇਹਦੇ ਪੈਰੋਕਾਰ ਨਾਲ ਜਾਂਦੇ, ਉੱਥੇ ਜਾ ਕੇ ਤੇ ਮਾਫੀ ਮੰਗਦੇ ਜਗੀਰ ਕੌਰ ਬੀਬੀ ਕੋਲੋਂ।
ਓਕੇ।
ਵੀ ਬੀਬੀ ਜੀ, ਮੇਰੇ ਕੋਲ ਗਲਤੀ ਹੋ ਗਈ ਤੇ ਇਹ ਤੇ ਹੋ ਗਈ ਇਹਦਾ ਸਜ਼ਾ। ਜੋੜਿਆਂ ਦੀ ਸੇਵਾ ਤੇ ਦੁਨੀਆ ਲੱਭਦੀ ਆ।
ਹਾਂ ਬਿਲਕੁਲ, ਸੰਗਤ ਜਾਂਦੀ ਆ, ਬਹੁਤ ਵੱਡੇ ਪੱਧਰ ਤੇ ਸੰਗਤ ਜਾ ਕੇ ਉੱਥੇ ਜੋੜਿਆਂ ਦੀ ਸੇਵਾ ਕਰਦੇ ਨੇ।
ਬੜੇ ਬੜੇ ਵੱਡੇ ਜਿਹੜੇ ਅਕਬਰ ਬਾਦਸ਼ਾਹ ਵਰਗੇ, ਉਹਨਾਂ ਦੇ ਜੋੜਿਆਂ ਦੀ ਸੇਵਾ ਕੀਤੀ ਆ।
ਜੀ।
ਇਹ ਸੇਵਾ ਵਾ, ਇਹ ਸਜ਼ਾ ਨਹੀਂ ਆ। ਪਾਠ ਆਪਾਂ ਰੋਜ਼ ਕਰਦੇ ਆ। ਇੱਕ ਸਿੱਖ ਨੂੰ ਤੇ ਹੁਕਮ ਆ ਰੋਜ਼ ਦਾ ਨਿਤਨੇਮ ਕਰਨਾ, 7 ਬਾਣੀਆਂ ਤੇ ਦਿਨ ਚ ਪੜ੍ਹਨੀਆਂ ਪੜ੍ਹਨੀਆਂ, ਉਸ ਤੋਂ ਉੱਪਰ ਜਿਹੜੀ ਮਰਜ਼ੀ ਜ਼ਿਆਦਾ ਪੜ੍ਹ ਲੇ।
ਜੀ।
ਠੀਕ ਹੈ ਨਾ?
ਬਿਲਕੁਲ। ਇਹ ਫਿਰ ਤੁਹਾਨੂੰ ਲੱਗਦਾ ਵੀ ਇਹ ਜੋ ਦਿੱਤੀ ਗਈ ਹੈ ਜਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਹੈ, ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਗਈ, ਚਲੋ ਮਰਿਆਦਾ ਦੇ ਅਨੁਸਾਰ, ਰਵਾਇਤਾਂ ਦੇ ਅਨੁਸਾਰ ਉਹਨਾਂ ਨੂੰ ਜੋ ਸਜ਼ਾ ਮਿਲਣੀ ਸੀਗੀ ਉਹ ਦੇ ਦਿੱਤੀ ਹੈ, ਪਰ ਬਹੁਤ ਲੋਕ ਇਹ ਵੀ ਕਹਿ ਰਹੇ ਨੇ ਵੀ ਨਹੀਂ, ਉਹਨਾਂ ਨਹੀਂ ਇਨਫ ਨਹੀਂ ਹੈਗਾ, ਉਨੀ ਜ਼ਿਆਦਾ ਉਸ ਤਰੀਕੇ ਨਾਲ ਨਹੀਂ ਕੀਤਾ ਗਿਆ, ਇਹ ਬੜੀ ਵੱਡੀ ਗਲਤੀ ਕੀਤੀ ਗਈ ਹੈ ਉਹਨਾਂ ਵੱਲੋਂ।
ਇਹ ਗੋਂਗਲੂ ਤੋਂ ਮਿੱਟੀ ਝਾੜੀ ਗਈ ਆ।
ਜੀ।
ਠੀਕ ਹੈ, ਤੇ ਸਜ਼ਾ ਇਹਨੂੰ ਮੈਂ ਸਜ਼ਾ ਹੀ ਨਹੀਂ ਮੰਨਦੀ। ਵੇਖੋ ਜੀ, ਪਾਠ ਕਰਨ ਵਾਲੀ ਸਜ਼ਾ ਹੁੰਦੀ ਆ? ਰੱਬ ਦੀ ਉਹਦੀ ਬਾਣੀ ਪੜ੍ਹਨੀ ਸਾਡੀ ਸਜ਼ਾ ਵਾ?
ਬਿਲਕੁਲ।
ਉਹ ਸਜ਼ਾ ਤਾਂ ਨਾ ਹੋਈ।
ਨਹੀਂ, ਫਿਰ ਰਵਾਇਤਾਂ ਮਰਿਆਦਾ ਦੇ ਅਨੁਸਾਰ ਕਿਸ ਤਰੀਕੇ ਦੀ, ਕਿਉਂਕਿ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਵੀ ਬੋਲਿਆ, ਉਹ ਕਹਿੰਦੇ ਵੀ ਇਹਦੇ ਨਤੀਜੇ ਭੁਗਤਣੇ ਪੈਣਗੇ। ਕੋਈ ਕਾਨੂੰਨੀ ਦੁਨਿਆਵੀ ਅਦਾਲਤ ਦੀ ਆਪਾਂ ਗੱਲ ਕਰੀਏ, ਦੁਨਿਆਵੀ ਤੌਰ ਤੇ ਗੱਲ ਕਰੀਏ, ਉਹ ਕਹਿੰਦੇ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਬਿਲਕੁਲ, ਮੈਂ ਉਹਨਾਂ ਦੇ ਨਾਲ ਸਹਿਮਤ, ਕਰਨੀ ਵੀ ਚਾਹੀਦੀ ਹੈ।
ਓਕੇ।
ਅੱਜ ਇਹਨਾਂ ਨੇ ਇੱਕ ਨੂੰ ਕਿਹਾ, ਕੱਲ ਨੂੰ ਇਹਨੇ ਇੱਕ ਬੀਬੀ ਜਗੀਰ ਕੌਰ ਨੂੰ ਨਹੀਂ ਕਿਹਾ, ਇਹਨਾਂ ਸਾਨੂੰ ਸਾਰਿਆਂ ਨੂੰ ਕਿਹਾ, ਜਿੰਨੀਆਂ ਅਸੀਂ ਔਰਤਾਂ ਨਾ ਆਲ ਸਾਰੀ ਸਾਰੀ ਦੁਨੀਆ ਤੇ, ਉਹ ਗੱਲ ਸਾਰੀ ਸਾਰੀ ਦੁਨੀਆ ਨੂੰ ਕੱਢੀ ਗਈ, ਕੱਲੀ ਜਗੀਰ ਕੌਰ ਬੀਬੀ ਨੂੰ ਨਹੀਂ ਕੱਢੀ ਗਈ।
ਇਹ ਬਿਲਕੁਲ ਜੀ।
ਔਰਤਾਂ ਤੇ ਅਸੀਂ ਵੀ ਔਰਤਾਂ। ਇਸ ਗੱਲ ਦਾ ਤੇ ਨਤੀਜਾ ਇਹਦਾ ਕੋਈ ਜਿਹੜਾ ਸ਼ਾਮਿਆਨਾ ਤੇ ਇਹਨੂੰ ਭੁਗਤਣਾ ਪਊਗਾ।
ਨਹੀਂ, ਪਰ ਇਹ SGPC ਦੇ ਪ੍ਰਧਾਨ ਜਿਨ੍ਹਾਂ ਨੂੰ ਇੱਕ ਪੋਪ ਦਾ ਦਰਜਾ, ਵੱਡੀ ਸੰਸਥਾ, ਸਿਰਮੌਰ ਸੰਸਥਾ ਸਿੱਖਾਂ ਦੀ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਲੋਕ ਨੇ ਜਿਹੜੇ, ਕੌਮ ਹੈ, ਪੰਥ, ਉਹਦੀ ਨਿਗਾਹ ਇਸ ਸਿਰਮੌਰ ਸੰਸਥਾ ਤੇ ਹੁੰਦੀ ਹੈ, ਤੇ ਉਹਦੇ ਵੱਲੋਂ ਇਹੋ ਜਿਹੀ ਕੋਈ ਕਾਰਵਾਈ ਕਰਨੀ ਜਾਂ ਐਵੇਂ ਦੇ ਸ਼ਬਦ ਵਰਤਣੇ, ਉਹ ਤਾਂ ਇੱਕ ਵੱਡੀ ਭੈੜੀ ਐਗਜ਼ਾਮਪਲ ਜਿਹੜੀ ਹੈ ਉਹ ਸੈੱਟ ਹੋਈ ਹੈ।
ਇਹਨਾਂ ਨੇ ਆਪਣਾ ਕਿਰਦਾਰ ਤੇ ਮਿਆਰ ਦੋਵੇਂ ਦੱਸਤਾ।
ਓਕੇ।
ਇਹਨਾਂ ਨੇ ਆਪਣਾ, ਧਾਮੀ ਸਾਹਿਬ ਨੇ ਆਪਣਾ ਕਿਰਦਾਰ ਤੇ ਆਪਣਾ ਮਿਆਰ ਦੋਵੇਂ ਸਾਹਮਣੇ ਦੱਸਤਾ ਕਿ ਮੈਂ ਇੰਨੇ ਮਿਆਰ ਤੇ ਇੰਨੇ ਕਿਰਦਾਰ ਦਾ ਮਾਲਕ ਹਾਂ।
ਜੀ।
ਤੇ ਇਹਦੀ ਸ਼ਬਦਾਵਲੀ ਜਿਹੜੀ ਸ਼ਬਦਾਵਲੀ ਬੋਲੀ ਆ ਨਾ, ਇਹ ਕੋਈ ਮਾਫੀ ਦੇ ਲਾਇਕ ਹੀ ਨਹੀਂ ਆ।
ਤੁਹਾਡੇ ਅਕੋਰਡਿੰਗਲੀ ਫਿਰ ਕੀ ਮਤਲਬ ਕਿਸ ਤਰੀਕੇ ਦਾ ਮਤਲਬ ਜੇ ਬੀਬੀ ਜਗੀਰ ਕੌਰ ਹੋਣਾਂ ਕੋਲੋਂ ਮਾਫੀ ਮੰਗ ਲੈਂਦੇ ਨੇ ਤਾਂ ਕੀ ਫਿਰ ਇਹ ਦਰੁਸਤ ਹੋ ਸਕਦੀ ਹੈ ਇਹ ਗਲਤੀ?
ਗਲ 'ਚ ਤਖਤੀ ਪਾ ਲੈਣ, ਠੀਕ ਆ ਤੇ ਦੋਵੇਂ ਪੱਲੇ ਗਲ 'ਚ ਆਪਣਾ ਹਜ਼ੂਰੀਆ ਪਾ ਕੇ ਹੱਥ ਜੋੜ ਕੇ ਸੰਗਤ ਦੇ ਵਿੱਚ, ਕੱਲੀ ਬੀਬੀ ਜਗੀਰ ਕੌਰ ਕੋ ਨਹੀਂ, ਸੰਗਤ ਦੇ ਵਿੱਚ ਖਲੋ ਕੇ ਸਾਰਿਆਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਸਾਹਮਣੇ
ਜੀ, ਜੀ
ਉੱਥੇ ਮਾਫੀ ਧਾਮੀ ਸਾਹਿਬ ਮੰਗਣ ਕਿ ਮੇਰੇ ਲਫ਼ਜ਼ ਜਿਹੜੇ ਵਾਪਸ ਕੀਤੇ ਜਾਣ, ਮੇਰੇ ਕੋਲ ਗਲਤੀ ਹੋ ਗਈ ਆ
ਜੀ।
ਤੇ ਜੋ ਫਿਰ ਬੀਬੀ ਜੀ ਲਾਉਣ ਸੇਵਾ, ਉਹ ਸਾਨੂੰ ਮਨਜ਼ੂਰ ਆ। ਬਾਕੀ ਮਹਿਲਾ ਕਮਿਸ਼ਨ ਦੇ ਨਾਲ ਆ, ਜੇ ਉਹ ਕਿਤੇ ਵੀ ਮੇਰੀ ਜ਼ਰੂਰਤ ਪੈਂਦੀ ਤੇ ਮੈਂ ਜਾਣ ਨੂੰ ਤਿਆਰ ਆ।
ਜੀ ਜੀ ਜੀ, ਬਹੁਤ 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 ਧੰਨਵਾਦ ਜੀ। ਸੋ ਇਹ ਸਨ ਕਮਲਜੀਤ ਕੌਰ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਵੀ ਇਹ ਉਸ ਤਰੀਕੇ ਦੀ ਸਜ਼ਾ ਜਿਹੜੀ ਚਲੋ ਧਾਰਮਿਕ ਮਰਿਆਦਾ ਤੇ ਰਵਾਇਤਾਂ ਦੇ ਅਨੁਸਾਰ ਸਿੰਘ ਸਾਹਿਬਾਨ ਵੱਲੋਂ ਦਿੱਤੀ ਗਈ ਹੈ, ਪਰ ਇਹ ਇਕੱਲੀ ਬੀਬੀ ਜਗੀਰ ਕੌਰ ਦੀ ਗੱਲ ਨਹੀਂ ਹੈ, ਪੂਰੀ ਨਾਰੀ ਸਮਾਜ, ਔਰਤ ਸਮਾਜ ਦਾ ਉਹਨਾਂ ਨੇ ਜ਼ਿਕਰ ਕੀਤਾ ਵੀ ਪੂਰੀਆਂ ਔਰਤਾਂ ਨੂੰ ਜਿਹੜਾ ਉਹ ਟਾਰਗੇਟ ਕੀਤਾ ਗਿਆ, ਕਿਉਂਕਿ ਇਹ ਕੋਈ ਛੋਟੀ ਪੰਚਾਇਤ ਨਹੀਂ ਹੈਗੀ ਜਾਂ ਕੋਈ ਛੋਟੀ ਸਭਾ ਨਹੀਂ ਹੈਗੀ, ਇਹ SGPC ਹੈ, ਬੜੀ ਸਰਮੌਰ ਸੰਸਥਾ ਹੈ, ਸਿੱਖਾਂ ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਤੇ ਉਹਦੇ ਪ੍ਰਧਾਨ ਵੱਲੋਂ ਜੇ ਇਹੋ ਜਿਹਾ ਸ਼ਬਦ ਵਰਤਿਆ ਜਾਂਦਾ ਤਾਂ ਬੇਹੱਦ ਨਿੰਦਣਯੋਗ ਹੈ। ਪਰ ਧਾਰਮਿਕ ਸਜ਼ਾ ਸੁਣਾ ਦਿੱਤੀ ਗਈ ਹੈ ਜੋੜੇ ਸਾਫ਼ ਕਰਨ ਦੀ, ਨਾਲੋਂ ਨਾਲ ਉਸ ਤੋਂ ਬਾਅਦ ਜਿਹੜਾ ਪਾਠ ਕੀਤਾ ਜਾਊਗਾ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਹੋਣਾਂ ਵੱਲੋਂ ਲਗਾਤਾਰ ਮਾਫੀ ਹੈ ਜਿਹੜੀ ਉਹ ਮੰਗੀ ਵੀ ਗਈ ਹੈ, ਪਰ ਮੈਂ ਦਰਸ਼ਕਾਂ ਨੂੰ ਅਪੀਲ ਹੈ, ਦਰਸ਼ਕਾਂ ਤੋਂ ਜ਼ਰੂਰ ਪੁੱਛਣਾ ਚਾਹੂੰਗਾ ਕਿ ਇਹ ਮੋਰ ਦਨ ਇਨਫ ਹੈ ਜਾਂ ਜੋ ਰਵਾਇਤਾਂ ਦੇ ਅਨੁਸਾਰ ਜੋ ਇਹ ਧਾਰਮਿਕ ਸਜ਼ਾ ਦਿੱਤੀ ਗਈ ਹੈ ਜਾਂ ਜਿਸ ਤਰੀਕੇ ਦੀ ਸ਼ਬਦਾਵਲੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਵੱਲੋਂ ਵਰਤੀ ਗਈ।